ਮੈਂ ਅਹ, ਆਪਣੀ FATEHGARH SAHIB ਜਿਹੜੀ ਇਹ ਸਾਡੀ ਇਮੀਗ੍ਰੇਸ਼ਨ ਆਇਲਟਸ ਦੀ ਐਸੋਸੀਏਸ਼ਨ ਆ, ਉਹਦੇ ਵੱਲੋਂ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ। ਅਹ, ਸਾਡਾ ਜਿਹੜਾ ਮੇਨ ਮੋਟਿਵ ਆ, ਉਹ ਇਹ ਹੈ ਜੀ ਵੀ ਹਾਂਜੀ, ਜਿਹੜਾ ਨੈਟ ਪਿਛਲੇ ਬਾਰਾਂ ਅਹ, ਤਰੀਕ ਤੋਂ ਬੰਦ ਕੀਤਾ ਹੋਇਆ ਹੈ, ਉਹਦੇ ਵਾਸਤੇ ਸਾਨੂੰ ਅੱਜ ਦਾ ਟਾਈਮ ਦਿੱਤਾ ਸੀ ਇਹਨਾਂ ਨੇ ਵੀ ਸੋਲਾਂ ਤਰੀਕ ਨੂੰ ਚੱਲ ਪਏਗਾ। ਹੁਣ ਇਹ ਲੇਕਿਨ ਇਹ ਕਹਿ ਰਹੇ ਨੇ ਵੀ ਚੌਵੀ ਤਰੀਕ ਤੱਕ ਨੈਟ ਦੀ ਜਿਹੜੀ ਅੱਗੇ ਡੇਟ ਵਧਾ ਦਿੱਤੀ ਗਈ ਆ। ਇਹ ਵੀ ਨਹੀਂ ਪਤਾ ਵੀ ਚੌਵੀ ਤੋਂ ਬਾਅਦ ਵੀ ਅੱਗੇ ਕਰ ਦੇਣ।
ਮੈਂ ਜੀ ਸ਼ੈਰੀਫ ਆਫ ਆਪਟੀਮਾ ਐਜੂਕੇਸ਼ਨ ਗਰੁੱਪ ਤੋਂ। ਅੱਜ ਅਸੀਂ ਸਾਰੇ ਸਾਡੇ ਮੈਂਬਰ ਸਾਹਿਬਾਨ ਇਕੱਠੇ ਹੋਏ ਹਾਂ ਜੀ। ਸਾਡੇ ਬਾਰਾਂ ਤਰੀਕ ਤੋਂ ਲੈ ਕੇ ਜੀ ਸੋਲਾਂ ਤਰੀਕ ਨੂੰ ਕਮਿਟ ਕੀਤਾ ਸੀ ਵੀ ਇਹ ਇੰਟਰਨੈਟ ਦੀ ਸਰਵਿਸ ਸਟਾਰਟ ਹੋ ਜਾਏਗੀ, ਲੇਕਿਨ ਅ, ਹੁਣ ਇਹਨਾਂ ਨੇ ਚੌਵੀ ਤਰੀਕ ਚੌਵੀ ਤਰੀਕ ਤੱਕ ਦਾ ਕਰਤਾ ਜੀ, ਜਿਹਦੇ ਕਰਕੇ ਸਾਨੂੰ ਪ੍ਰੋਬਲਮ ਆ ਰਹੀ ਹੈ ਜੀ। ਪ੍ਰੋਬਲਮ ਕੀ ਆ ਰਹੀ ਸਾਡੀ? ਜਿੱਦਾਂ ਬੱਚਿਆਂ ਦੇ ਪੇਪਰ ਨੇ, ਅਸੀਂ ਕੁਝ ਵੀ ਅ, ਤੋਂ ਡਾਊਨਲੋਡ ਕਰਨਾ ਜਾਂ ਕੁਝ ਵੀ ਭੇਜਣਾ ਸੀ ਨੇ, ਸਾਨੂੰ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ ਤੇ ਇਹ ਅਸੀਂ ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਤੋਂ, ਸਾਡੀ ਇਹ ਜਿਹੜੀ ਪ੍ਰੋਬਲਮ ਆ ਸੌਰਟ ਆਊਟ ਕਰਕੇ ਦੇਣ ਦੇਣ।
ਕੀ ਨਾਂ ਜੀ ਤੁਹਾਡਾ?
ਜਗਵਿੰਦਰ ਸਿੰਘ ਜੀ। ਮੈਂ ਅਹ, ਆਪਣੀ FATEHGARH SAHIB ਜਿਹੜੀ ਇਹ ਸਾਡੀ ਇਮੀਗ੍ਰੇਸ਼ਨ ਆਇਲਟਸ ਦੀ ਐਸੋਸੀਏਸ਼ਨ ਆ, ਉਹਦੇ ਵੱਲੋਂ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ। ਅਹ, ਸਾਡਾ ਜਿਹੜਾ ਮੇਨ ਮੋਟਿਵ ਆ, ਉਹ ਇਹ ਹੈ ਜੀ ਵੀ ਹਾਂਜੀ, ਜਿਹੜਾ ਨੈਟ ਪਿਛਲੇ ਬਾਰਾਂ ਅਹ, ਤਰੀਕ ਤੋਂ ਬੰਦ ਕੀਤਾ ਹੋਇਆ ਹੈ, ਉਹਦੇ ਵਾਸਤੇ ਸਾਨੂੰ ਅੱਜ ਦਾ ਟਾਈਮ ਦਿੱਤਾ ਸੀ ਇਹਨਾਂ ਨੇ ਵੀ ਸੋਲਾਂ ਤਰੀਕ ਨੂੰ ਚੱਲ ਪਏਗਾ। ਹੁਣ ਇਹ ਲੇਕਿਨ ਇਹ ਕਹਿ ਰਹੇ ਨੇ ਵੀ ਚੌਵੀ ਤਰੀਕ ਤੱਕ ਨੈਟ ਦੀ ਜਿਹੜੀ ਅੱਗੇ ਡੇਟ ਵਧਾ ਦਿੱਤੀ ਗਈ ਆ। ਇਹ ਵੀ ਨਹੀਂ ਪਤਾ ਵੀ ਚੌਵੀ ਤੋਂ ਬਾਅਦ ਵੀ ਅੱਗੇ ਕਰ ਦੇਣ। ਹੁਣ ਸਾਡੇ ਕੋਲ ਬੱਚੇ ਆਉਂਦੇ ਆ ਜਿਹੜੇ ਆਇਲਟਸ ਪੀਟੀਈ ਕਰਦੇ ਆ, ਉਹਨਾਂ ਲਈ ਸਾਨੂੰ ਨੈਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਬੱਚਿਆਂ ਦੇ ਐਗਜ਼ਾਮ ਹੋ ਰਹੇ ਨੇ ਔਰ ਕੁਝ ਬੱਚਿਆਂ ਦੇ ਐਗਜ਼ਾਮ ਨੇ ਜਿਨ੍ਹਾਂ ਦੀ ਸਾਨੂੰ ਬਹੁਤ ਬੜੀ ਪ੍ਰੋਬਲਮ ਆ ਰਹੀ ਹੈ। ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਨੈਟ ਲਈ ਸਾਨੂੰ ਕਮ ਸੇ ਕਮ, ਅਸੀਂ ਇਹ ਨਹੀਂ ਕਹਿੰਦੇ, ਚਲੋ ਫੋਨਾਂ ਦਾ ਨੈਟ ਬੰਦ ਹੈ, ਉਹ ਇੱਕ ਅਲੱਗ ਚੀਜ਼ ਆ, ਪਰ ਸਾਡੇ ਜਿਹੜੇ ਵਾਈਫਾਈ ਨੇ ਉਹ ਵੀ ਬੰਦ ਕੀਤੇ ਹੋਏ ਨੇ। ਉਹਨਾਂ ਲਈ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਉਹ ਸਾਡੇ ਜਲਦੀ ਤੋਂ ਜਲਦੀ ਚਲਾਏ ਜਾਣ। ਇਸੇ ਲਈ ਅਸੀਂ ਅੱਜ ਸਾਰੇ ਅਸੀਂ ਇਕੱਠੇ ਹੋਏ ਸੀਗੇ। ਅਹ ਸਾਡੀ ਇਹ ਬੇਨਤੀ ਹੈ ਵੀ ਇਹਨਾਂ ਨੂੰ ਚਲਾਇਆ ਜਾਵੇ।
ਕਿੰਨਾ ਕੁ ਨੁਕਸਾਨ ਹੋਊ ਤੁਹਾਡਾ ਜੇ ਨੈਟ ਨਾ ਚੱਲਿਆ?
ਨੁਕਸਾਨ ਸਾਡਾ ਤਾਂ ਹੈ ਹੀ ਹੈ, ਬੱਚਿਆਂ ਦਾ ਨੁਕਸਾਨ ਹੈ। ਬੱਚਿਆਂ ਦੇ ਐਗਜ਼ਾਮ ਨੇ ਜੀ, ਜਿਹੜਾ ਜਿਨ੍ਹਾਂ ਨੂੰ ਅਸੀਂ ਪੜ੍ਹਾ ਰਹੇ ਹਾਂ, ਬੱਚਿਆਂ ਨੂੰ ਸਾਡੇ ਕੋਲ ਪੜ੍ਹ ਰਹੇ ਨੇ, ਉਹਨਾਂ ਦੇ ਅਸੀਂ ਜੇ ਕੋਈ ਕਿਸੇ ਦਾ ਐਗਜ਼ਾਮ ਬੁੱਕ ਕਰਨਾ ਹੈ ਜਾਂ ਕਿਸੇ ਦਾ ਰਿਜ਼ਲਟ ਦੇਖਣਾ, ਉਹ ਵੀ ਨਹੀਂ ਅਸੀਂ ਨੈਟ ਤੋਂ ਦੇਖ ਨਹੀਂ ਸਕਦੇ ਨੈਟ ਤੋਂ ਬਿਨਾਂ।
ਜੀ, ਤੁਹਾਡਾ ਕੰਮ ਸਾਰਾ ਨੈਟ ਦੇ ਨਾਲ ਹੀ ਹੈ?
ਨੈਟ ਦੇ ਨਾਲ ਚੱਲਦਾ ਜੀ ਸਾਡਾ। ਇਹ ਸਾਡਾ ਸਾਰੀ ਇਹ ਦੋ ਕਿਲੋਮੀਟਰ ਦੇ ਏਰੀਆ ਦੇ ਵਿੱਚ ਨੈਟ ਬੰਦ ਹੈ। ਜੇ ਕਿਸੇ ਨੇ ਕੋਈ ਇਦਾਂ ਦੀ, ਇਹਦਾ ਪਤਾ ਨਹੀਂ ਹੁਣ ਕਾਹਦੇ ਵਾਸਤੇ ਬੰਦ ਕਰਿਆ ਇਹ, ਦੋ ਕਿਲੋਮੀਟਰ ਦੇ ਏਰੀਆ 'ਚ ਸਿਰਫ ਬੰਦ ਕੀਤਾ ਹੋਇਆ ਨੈਟ ਇਹ।
ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਜੀ ਸ਼ੈਰੀਫ ਆਫ ਆਪਟੀਮਾ ਐਜੂਕੇਸ਼ਨ ਗਰੁੱਪ ਤੋਂ। ਅੱਜ ਅਸੀਂ ਸਾਰੇ ਸਾਡੇ ਮੈਂਬਰ ਸਾਹਿਬਾਨ ਇਕੱਠੇ ਹੋਏ ਹਾਂ ਜੀ। ਸਾਡੇ ਬਾਰਾਂ ਤਰੀਕ ਤੋਂ ਲੈ ਕੇ ਜੀ ਸੋਲਾਂ ਤਰੀਕ ਨੂੰ ਕਮਿਟ ਕੀਤਾ ਸੀ ਵੀ ਇਹ ਇੰਟਰਨੈਟ ਦੀ ਸਰਵਿਸ ਸਟਾਰਟ ਹੋ ਜਾਏਗੀ, ਲੇਕਿਨ ਅ, ਹੁਣ ਇਹਨਾਂ ਨੇ ਚੌਵੀ ਤਰੀਕ ਚੌਵੀ ਤਰੀਕ ਤੱਕ ਦਾ ਕਰਤਾ ਜੀ, ਜਿਹਦੇ ਕਰਕੇ ਸਾਨੂੰ ਪ੍ਰੋਬਲਮ ਆ ਰਹੀ ਹੈ ਜੀ। ਪ੍ਰੋਬਲਮ ਕੀ ਆ ਰਹੀ ਸਾਡੀ? ਜਿੱਦਾਂ ਬੱਚਿਆਂ ਦੇ ਪੇਪਰ ਨੇ, ਅਸੀਂ ਕੁਝ ਵੀ ਅ, ਤੋਂ ਡਾਊਨਲੋਡ ਕਰਨਾ ਜਾਂ ਕੁਝ ਵੀ ਭੇਜਣਾ ਸੀ ਨੇ, ਸਾਨੂੰ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ ਤੇ ਇਹ ਅਸੀਂ ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਤੋਂ, ਸਾਡੀ ਇਹ ਜਿਹੜੀ ਪ੍ਰੋਬਲਮ ਆ ਸੌਰਟ ਆਊਟ ਕਰਕੇ ਦੇਣ ਦੇਣ ਸਾਨੂੰ। Thank you.
ਨਹੀਂ।
ਤੁਹਾਡੀ ਕਿਹਦੇ ਨਾਲ ਗੱਲ ਹੋਈ ਸੀ ਜਿਹੜਾ ਨੈਟ ਬੰਦ ਹੋਇਆ ਹੈ?
ਅਸੀਂ ਜੀ ਜ- ਜਿਹੜੇ ਸਾਡੇ ਮੇਨ ਹੈਗੇ ਨੇ ਇੱਥੇ ਇੱਥੇ ਬੀਐਮ ਨਾਲ ਗੱਲ ਹੋਈ ਜੀ, ਕਨੈਕਟ ਦੇ ਜਿਹੜੇ ਮੇਨ ਨੇ, ਉਹ ਕਹਿ ਰਹੇ ਸੀਗੇ ਵੀ ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ ਤੇ ਤੁਸੀਂ ਪ੍ਰਸ਼ਾਸਨ ਦੇ ਨਾਲ ਜਾ ਕੇ ਗੱਲ ਕਰ ਸਕਦੇ ਹੋ।
ਕੋਈ ਗੱਲ ਹੋਈ ਪ੍ਰਸ਼ਾਸਨ ਨਾਲ?
ਨਹੀਂ, ਸਾਡੀ ਹਜੇ ਤੱਕ ਕਿਸੇ ਨਾਲ ਕੋਈ ਗੱਲ ਨਹੀਂ ਹੋਈ।
ਤੁਸੀਂ ਅੱਜ ਗੱਲ ਕਰੋਗੇ ਪ੍ਰਸ਼ਾਸਨ ਨਾਲ?
ਤਾਂ ਅਸੀਂ ਅਗਰ ਸਾਨੂੰ ਜੇ ਲੱਗ ਰਿਹਾ ਸਾਡਾ ਨਹੀਂ ਚੱਲੇਗਾ ਤਾਂ ਅਸੀਂ ਜਾ ਕੇ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ।
ਹੁਣ ਕਿੰਨੇ ਦਿਨ ਦਿੱ- ਕਿਹੜਾ ਕਿੰਨੀ ਤਰੀਕ ਦਿੱਤੀ ਹੈ?
ਹੁਣ ਚੌਵੀ ਤਰੀਕ ਦਿੱਤੀ ਹੈ ਜੀ, ਜਿਹਦੇ ਵਿੱਚ ਸਾਨੂੰ ਕਾਫੀ ਜ਼ਿਆਦਾ ਸਾਡਾ ਲਾਸ ਹੋ ਰਿਹਾ ਜੀ।
ਕਿੰਨੇ ਦਿਨ ਹੋ ਗਏ ਅੱਜ?
ਬਾਰਾਂ ਤਰੀਕ ਤੋਂ ਬੰਦ ਹੋਇਆ ਵਾ ਜੀ ਤੇ ਚ- ਪਹਿਲਾਂ ਸੋਲਾਂ ਤਰੀਕ ਤੱਕ ਕਹਿ ਰਹੇ ਸੀ ਵੀ ਅਸੀਂ ਚਲਾ ਦਾਂਗੇ, ਲੇਕਿਨ ਨਹੀਂ ਹੋਇਆ ਸਰ ਸਾਡੀ ਪ੍ਰੋਬਲਮ ਦਾ, ਤੇ ਹੁਣ ਸਾਨੂੰ ਚੌਵੀ ਤਰੀਕ ਦਾ ਜਿਹੜਾ ਹੈਗਾ ਟਾਈਮ ਦਿੱਤਾ ਗਿਆ।